ਉਹ ਸਾਡਾ ਕੱਦੂ ਆ ਵੀ ਵੱਢਦਾ ਪਿਆ ਉਹ ਕਾ ਉਹਦੀ ਚਾਹ ਆਪਣੀ ਆ ਗਈ ਆ, ਜੋ ਸਟੀਲ ਵਾਲੇ ਗਲਾਸ ਚ ਚਾਹ ਪੀਣ ਦਾ ਮਜ਼ਾ ਨਾ ਉਹ ਵੱਖਰਾ ਹੀ ਆ। ਤੇ ਲੋ ਜੀ, ਮੰਮੀ ਚੋਂਦੇ ਪਏ ਗਾਂ, ਕੋਈ ਚੈੱਕ ਕਰੋ ਜੀ, ਆਹ ਦੇ ਕਿੱਦਾਂ ਪਾਣੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਪ ਸਭ ਵਧੀਆ ਹੋਵੋਗੇ ਤੇ ਕੈਟ ਹੋਵੋਗੇ। ਤੇ ਅੱਜ ਦਾ ਬਲੌਗ ਕੋਈ ਟਰੈਵਲ ਬਲੌਗ ਨਹੀਂ ਹੋਣਾ, ਕਿਉਂਕਿ ਅੱਜ ਦਾ ਜੋ ਹੈਗਾ ਮੌਸਮ ਦੇ ਹਾਲਾਤ ਆ, ਅੱਜ ਜਾਣਾ ਸੀ ਕਿਤੇ ਬਟ ਮੀਂਹ ਪੈਣ ਲੱਗ ਪਿਆ ਤੇ ਬਲੌਗ ਥੋੜਾ ਅੱਗੇ ਨੈਕਸਟ ਡੇ ਤੇ ਚਲ ਗਿਆ। ਤੇ ਅੱਗੇ ਨੈਕਸਟ ਡੇ ਜਾਵਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦੇ ਬਲੌਗ ਨੂੰ ਤੁਸੀਂ ਇਹਨੂੰ ਸਵੀਕਾਰ ਕਰਿਓ ਤੇ ਜੋ ਵੀ ਆ ਅੱਜ ਜੋ ਵੀ ਆਪਾਂ ਘਰ ਕਰਦੇ ਕੀ ਕਰਦੇ ਉਹਦਾ ਬਲੌਗ ਬਣਾਵਾਂਗੇ। ਵੀਡੀਓ ਵਧੀਆ ਲੱਗੀ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ, ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਤੁਹਾਨੂੰ ਦਿਖਾਉਣਾ ਮੀਂਹ ਕਿੱਦਾਂ ਪੈ ਰਿਹਾ। ਦੇਖੋ ਮੀਂਹ ਨਾ ਆ ਦੇ ਹਲਕੇ ਨਾ ਹਜੇ ਥੋੜਾ ਜਿਹਾ ਹਜੇ ਹਟਿਆ, ਹਲਕਾ ਹਲਕਾ ਜਿਹਾ ਹਟਿਆ ਵਾ, ਬਟ ਆਹ ਦੇਖੋ ਪੈ ਰਿਹਾ ਵਾ ਹਨਾ। ਇਹ ਅੱਜ ਮੈਂ ਆਪਣੇ ਇੱਧਰ ਨਵੇਂ ਘਰ ਵਾਲੀ ਸਾਈਡ ਸੀ। ਆਹ ਦੇਖੋ ਤੁਹਾਨੂੰ ਬਾਹਰਲਾ ਮਾਹੌਲ ਦਿਖਾਵਾਂ। ਆਹ ਦੇਖੋ, ਆਹ ਦੇਖੋ ਚੈੱਕ ਕਰੋ ਜੀ, ਆਹ ਦੇ ਕਿੱਦਾਂ ਪਾਣੀ। ਤੇ ਉਹ ਸਾਡੇ ਖੇਤ 'ਚ ਸਾਡੇ ਬੱਕਰੀਆਂ ਚਰਦੀਆਂ ਪਈਆਂ ਵਾ। ਤੇ ਦੇਖੋ ਜੀ, ਆਹ ਦੇਖੋ ਮੀਂਹ ਕਿੱਦਾਂ ਪੈ ਰਿਹਾ। ਦੇਖੋ ਜੀ ਬੱਦਲ ਪੂਰਾ ਘੁਲਿਆ ਹੋਇਆ, ਦੇਖੋ ਚੈੱਕ ਕਰੋ। ਤੇ ਇਸ ਕਰਕੇ ਅੱਜ ਦਾ ਜਿਹੜਾ ਬਲੌਗ ਆ ਬਾਹਰਲਾ ਬਲੌਗ ਨਹੀਂ ਬਣਾ ਸਕੇ, ਤੇ ਅੱਜ ਦਾ ਇਹੀ ਬਲੌਗ ਬਣਾਵਾਂਗੇ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਚੈਨਲ ਨੂੰ ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਕੀ ਕੁਝ ਕਰਦੇ ਆ। ਪਤਾ ਨਹੀਂ ਬਲੌਗ ਵੱਡਾ ਬਣੂਗਾ ਛੋਟਾ ਬਣੂਗਾ ਪਤਾ ਨਹੀਂ, ਤੇ ਚਲੋ ਜਿੱਦਾਂ ਵੀ ਹੈਗਾ ਸਵੀਕਾਰ ਕਰਿਓ। ਤੇ ਠੀਕ ਆ ਜੀ, ਵਧੀਆ ਲੱਗਿਆ ਇੱਕ ਥੰਬਸ ਅਪ ਜ਼ਰੂਰ ਦਿਓ, ਲਾਈਕ ਦਿਓ, ਠੀਕ ਹੈ ਜੀ। ਚਲੋ ਤੁਹਾਨੂੰ ਦਿਖਾਉਂਦੇ ਆ ਜੀ। ਤੇ ਲੋ ਜੀ ਮੀਂਹ ਕਾਫੀ ਦੇਰ ਦਾ ਪੈ ਰਿਹਾ ਜੀ ਤੇ ਮੰਮੀ ਚੋਂਦੇ ਪਏ ਗਾਂ। ਤੁਹਾਨੂੰ ਬਾਕੀ ਦਿਖਾਉਣਾ ਮੀਂਹ ਦਾ ਮਾਹੌਲ ਕੀ ਬਣਿਆ ਹੋਇਆ। ਆਹ ਦੇਖੋ ਜੀ, ਹਾਂ ਮੀਂਹ ਪੈ ਰਿਹਾ ਕਿੰਨਾ ਜ਼ਿਆਦਾ, ਕਿੰਨਾ ਜ਼ਿਆਦਾ ਮੀਂਹ ਪਿਆ ਹੋਇਆ। ਤੇ ਆਪਣਾ ਇੱਧਰ ਇਹ ਨਿਊ ਘਰ ਆ ਤੇ ਜਿਹੜਾ ਇਹ ਬਣਿਆ ਵਾ ਹਜੇ ਆਪਣੀ ਇੱਧਰ ਰਿਹਾਇਸ਼ ਹੈ ਨਹੀਂ ਉਹ, ਤੇ ਬਹੁਤ ਜਲਦੀ ਇਹਨੂੰ ਤਿਆਰ ਕਰਾਂਗੇ ਆਪਾਂ। ਤੇ ਇਹ ਹੈਗੇ ਜੀ ਆਪਣੇ ਖੇਤ, ਤੇ ਪੱਠੇ ਡੈਡੀ ਉਹਨਾਂ ਨੇ ਵੱਢ ਲਏ ਜੀ ਮੀਂਹ ਦੇ ਵਿੱਚ। ਮੈਂ ਜਾਣਾ ਸੀ ਵਲੋਗਿੰਗ ਵਾਸਤੇ ਟਰੈਕਿੰਗ ਲਈ, ਮੈਨੂੰ ਨਹੀਂ ਪਤਾ ਡੈਡੀ ਇੱਥੇ ਪਹਿਲਾਂ ਹੀ ਆ ਕੇ ਪੱਠੇ ਵੱਢ ਵੁੱਢ ਲਏ ਡੈਡੀ ਨੇ, ਤੇ ਨਹੀਂ ਤਾਂ ਸੋਚਿਆ ਸੀ ਕਿ ਚੱਲ ਆ ਵੀ ਵੱਢ ਦਿੰਦੇ ਹਾਂ। ਤੇ ਚਲੋ ਹੁਣ ਪੱਠੇ ਚਕਾ ਦੇਵਾਂ, ਚਲੀਏ, ਮੀਂਹ ਜ਼ਿਆਦਾ ਹੀ ਪੈ ਰਿਹਾ ਵਾ। ਤੇ ਚਲੋ ਜੀ, ਤੇ ਲੋ ਜੀ ਕੁਦਰਤ ਦੇ ਨਜ਼ਾਰਾ ਦੇਖੋ ਜੀ, ਕਿੰਨਾ ਹਰਿਆਲੀ ਭਰੀ।
ਤੇ ਬਾਕੀ ਮੈਂ ਹੁਣ ਚੱਲਦਾ ਮੰਮੀ ਵਾਲੀ ਸਾਈਡ, ਮੰਮੀ ਹੁਣੀ ਆਵਾਜ਼ ਮਾਰਦੇ ਪਏ ਸੀ, ਕਿਉਂਕਿ ਮੈਂ ਗਾਈਆਂ ਚਵਾ ਦੇਵਾਂ ਨਾਲ ਮੰਮੀ ਦੇ ਨਾਲ, ਕਿਉਂਕਿ ਬੱਦਲ ਜਿੱਦਾਂ ਦੱਸਿਆ ਕਿ ਮੀਂਹ ਪੈ ਰਿਹਾ ਹਨਾ, ਤੇ ਮੌਸਮ ਜ਼ਿਆਦਾ ਖਰਾਬ ਹੁੰਦਾ ਵਾ ਹਨਾ, ਗਾਈਆਂ ਥੱਲੇ ਵੀ ਤੁਹਾਨੂੰ ਪਤਾ ਚਿੱਕੜ ਵਗੈਰਾ ਕਿੰਨਾ ਹੋ ਜਾਂਦਾ ਵਾ, ਪਸ਼ੂਆਂ ਲਈ ਬੜਾ ਔਖਾ ਹੋ ਜਾਂਦਾ। ਤੇ ਹੁਣ ਮੰਮੀ ਨੇ ਜਾ ਕੇ ਗਾਈਆਂ ਚਵਾ ਦੇਵਾਂ, ਤੇ ਬਾਕੀ ਗਾਈਆਂ ਮੰਮੀ ਨੇ ਚੋਣੀਆਂ ਹੁੰਦੀਆਂ ਵੈਸੇ, ਤੇ ਮੈਂ ਨਾਲ ਹੁੰਨਾ ਵਾ। ਤੇ ਚਲੋ ਹੁਣ ਦੇ ਨਾਲ ਮਾੜਾ ਜਿਹਾ ਕੰਮ ਕਰਾ ਲਈਏ। ਤੇ ਲੋ ਜੀ ਸੰਗਤੇ, ਬਣ ਗਈ ਆਪਣੀ ਚਾਹ, ਬਾਕੀਆਂ ਨੇ ਪੀ ਲਈ ਸੀ, ਮੇਰੀ ਚਾਹ ਰਹਿੰਦੀ ਪਈ ਆ। ਤੇ ਇੱਧਰ ਬਣਦਾ ਕੜਾਹ ਪ੍ਰਸ਼ਾਦ। ਤੇ ਲੋ ਜੀ, ਆਜੋ ਤੁਸੀਂ ਪੀਓ ਚਾਹ ਜਦ ਤੱਕ ਗਰਮ ਹੁੰਦੀ ਆ, ਤੇ ਚੱਲਦੇ ਆ ਜੀ। ਤੇ ਲੋ ਜੀ, ਨਿਆਣੇ ਆਏ ਪੜਨ। ਹੈਲੋ। ਤੇ ਲੋ ਜੀ, ਇੱਧਰ ਰਹਿਣੀ ਕੱਟਦੇ ਪਏ ਸਬਜ਼ੀਆਂ। ਤੇ ਉਹ ਸਾਡਾ ਕੱਦੂ ਆ ਵੀ ਪੜਦਾ ਪਿਆ। ਉਹ ਕਿਆ ਹੁਆ?
ਚੱਕ ਕੇ ਮਾਰੀ ਆ ਕਾਪੀ।
ਗੁੱਸੇ ਹੋ ਗਈ, ਗੁੱਸੇ। क्या हुआ, इधर बताओ।
ਹੁਣ ਚੱਕਣੀ ਥੱਲੇ।
ਨਿਧੀ, ਉਹ ਕਹਿੰਦੀ, ਇਹਦਾ ਪਤਾ ਕਹਿੰਦੇ ਕਹਿੰਦੀ ਇਹਨਾਂ ਨੂੰ ਕਿਉਂ ਬੁਲਾ ਲਿਆ। ਨਹੀਂ ਤਾਂ ਏਦਾਂ ਉਹ ਕਰਦਾ ਹੈ, ਤੁਹਾਨੂੰ ਪਤਾ ਬੱਚੇ ਤੇ ਜੈਲਸ ਵਾਲਾ ਕੰਮ।
ਜੈਲਸ।
ਇਹਨੇ ਮੇਰੇ ਨਾਲ ਕਾਪੀ ਮਾਰੀ ਆ, ਦੇਖੋ ਏਦਾਂ ਛੱਡ। ਇਹ ਬਹੁਤ ਸ਼ਰਾਰਤੀ ਬੱਚਾ। ਨੀਨੂ ਆ ਲੈ, ਗੁੱਸੇ ਹੋ ਗਈ ਇਹਨੂੰ ਗੁੱਸੇ। ਲਿਖ ਲਓ, ਚਲ ਕਰ ਲਓ ਸਟੱਡੀ, ਕਰ ਲਓ, ਕਰ ਲਓ।
ਪੈਨਸਲ ਨਾਲ ਥੱਲੇ ਕਰਦੇ ਦੇ।
ਪੈਨਸਲ ਕਿੱਥੇ ਵਾੜ ਲੈ, ਗੱਦੇ ਥੱਲੇ ਪੈਨਸਲ ਵਾੜਤੀ, ਦੇਖ ਲਓ ਆ। ਨਿਧੀ ਲੈ, ਇਹ ਤਾਂ ਰਿੰਗ ਕੱਢ ਲਈ ਆ। ਰਿੰਗ ਕਾਹਨੂੰ, ਸੌਰੀ, ਇਹ ਕਹਿੰਦੇ ਚੂੜੀ। बैंगल्स हैं, बैंगल निकाल ली।
किसकी है ਨਿਧੀ?
नहीं, ये किसकी है?
ये किसकी है?
आप बताओ ना, आपने निकाली है।
ये किसकी है बैंगल?
मुझे क्या पता।
ये मानी की है।
ਮਾਨੀ ਕੀ। ਤੇ ਐ ਨਹੀਂ ਕਰਦੇ ਅੱਜ ਬੀਨਸ ਹਨਾ।
मानी की है।
ਤੇ ਆ ਨਿਧੀ ਦੀ ਕਾਰਾਗਰੀ ਦੇਖੋ ਪੂਰੀ ਨਾ, ਇਹਨੇ ਕੰਧ ਭਰ ਦਿੱਤੀਆਂ ਵੀ ਕੰਧ, ਇੱਧਰ ਸਾਈਡ ਵੀ ਕੰਧਾਂ ਭਰ ਦਿੱਤੀਆਂ ਪੇਂਟਿੰਗ ਕਰਕੇ। ਨਿਧੀ, ये क्या कर रहे हो?
ਓਏ ਓਏ ਓਏ।
ये मानी की।
ਚਲੋ ਜੀ, ਉਹਦੀ ਚਾਹ ਆਪਣੀ ਆ ਗਈ ਆ। ਜੋ ਸਟੀਲ ਵਾਲੇ ਗਲਾਸ 'ਚ ਚਾਹ ਪੀਣ ਦਾ ਮਜ਼ਾ ਨਾ ਉਹ ਵੱਖਰਾ ਹੀ ਹੈ ਹਨਾ ਪੰਜਾਬੀਓ। ਸਹੀ ਗੱਲ ਹੈ, ਗਲਤ ਗੱਲ ਆ, ਕਮੈਂਟ 'ਚ ਜ਼ਰੂਰ ਦੱਸਿਓ। ਤੇ ਹੁਣ ਚਾਹ ਪੀ ਲਈਏ। ਕੀ ਕਰਦਾ ਪਿਆ ਹੁਣ? ਆ ਕੀ ਲਿਆ, ਆ ਕੀ ਚੱਕਿਆ?
मेकअप लेना।
मेकअप क्या करना है करके आपने, बताओ मुझे।
ਆਪਣੇ ਫੇਸ ਤੇ ਲਗਾ ਲਓ।
मैं अपने फेस ਤੇ लगाऊं।
ਆਪਣੇ ਫੇਸ ਤੇ ਲਗਾਉਂਗੇ। ਇੱਕ ਤਾਂ ਨਿਧੀ ਨਾ ਸਾਡੀ ਚੱਕ ਲੈਂਦੀ ਆ, ਇਹਨੂੰ ਕੀ ਕਹਿੰਦੇ, ਪਤਾ ਨਹੀਂ ਮਸਕਾਰਾ, ਪਤਾ ਨਹੀਂ ਕੀ ਆ, ਮੈਨੂੰ ਤਾਂ ਪਤਾ ਨਹੀਂ ਹੈਗਾ। ਜੋ ਵੀ ਹੈਗਾ ਤੁਸੀਂ ਦੱਸੋ ਕੀ ਹੈਗਾ ਵਾ। ਨਿਧੀ, ਕੀ ਕਰਦਾ ਹੈ? ਮੇਕਅਪ ਕੀ ਕਰੂੰਗਾ ਕਰਕੇ? ਰਹਿਣ ਦੇ, ਬਸ ਕਰ।
ਬਸ।
ਔਰ ਫੇਸ ਕਿੱਦਾਂ ਖਰਾਬ ਕਰ ਲਿਆ, ਦੇਖ ਲੈ ਇੱਧਰ। ਮੰਮਾ ਮਾਰੂਗੀ ਤੈਨੂੰ, ਸਾਨੂੰ ਕੀ ਹੈ। ਹੈ ਨਿਧੀ? ਮੰਮਾ ਨੇ ਮਾਰਨਾ, ਦੇਖ ਲਿਓ।
ਇੱਧਰਲੀ ਗੱਲ ਦਿਖਾ ਨਿਧੀ।
ਇੱਧਰ ਗੱਲ ਦਿਖਾਈ ਯਾਰ। ਆ ਦੇਖੋ ਇੱਧਰ, ਇੱਧਰ, ਇੱਧਰ। ਆਹ ਸ਼ੈਤਾਨੀਆਂ ਕਰਦੀ ਵੀ ਏਦਾਂ, ਇਹ ਏਦਾਂ ਦੇ ਕੰਮ ਆ। ਆ ਦੇਖੋ ਕਿੱਦਾਂ ਨਿਧੀ। ਤੇ ਆਹ ਸਾਰੀਆਂ ਦੇਖੋ, ਆਹ ਕੰਧਾਂ ਵੀ ਇਹਨੇ ਇਹ ਕੰਮ ਕਰਤਾ ਸਾਰੀ ਕੰਧਾਂ ਦਾ ਵੀ। ਦੇਖੋ ਕਿੱਦਾਂ ਆਹ ਸਾਰੀ ਕਾਰਾਗਰੀ ਕਿੱਦਾਂ ਕੀਤੀ, ਕਿਹਨੇ ਕੀਤੀ ਇਹਨੇ ਕੰਧਾਂ ਉੱਤੇ?
ਦਾਦੀ ਨੇ।
ਹੈਂ?
ਦਾਦੀ ਨੇ।
ਦਾਦੀ ਨੇ ਕਿੱਥੋਂ ਕੀਤੀ ਆ? ਤੁਸੀਂ ਕੀਤੀ ਆ। ਤੁਸੀਂ ਝੂਠ ਕਿਉਂ ਬੋਲ ਰਹੇ ਬੇਟਾ?
ਨਿਧੀ, ਬਸ, ਜ਼ਿਆਦਾ।
ਨਹੀਂ, ਬਸ ਕਰ ਪੁੱਤ, ਨਾ ਨਾ, ਨੋ ਨੋ, ਬਸ ਕਰੋ, ਬਸ ਕਰੋ ਬੇਟਾ।
रख दो, रख दे मेरा पुत्त, ले मैनू फड़ा दे,
जाओ ऊपर लगी, ऊपर रख दो, जाओ।
ऊपर रख देता हूँ। चलो ठीक है। ते आ काम कर दी टिड्डी शैतानियां।
ਨੀਦੀ, ਇੱਧਰ ਆ ਜਾ।
डिग गिर जाएगा बेटा।
ਲਿਜ਼ਰਡ ਉੱਤੇ ਦੇਖ ਜਾ।
ਉਹ ਲਿਜ਼ਰਡ, ਉਹ ਲਿਜ਼ਰਡ ਆ ਗਈ ਆ, ਲਿਜ਼ਰਡ ਆ ਗਈ, ਲਿਜ਼ਰਡ, ਓ ਲਿਜ਼ਰਡ ਆ ਗਈ ਆ।
ਨੀਦੀ, ਨੀਦੀ।
ਨਿਧੀ ਇਹ
ਹੋ ਗਿਆ ਨਹੀਂ? ਚੀਕੀ ਚੀਕੀ।
ਸਾਰੀ ਕੰਧਾਂ, ਸਾਰੀਆਂ ਬੋਲ ਬੋਲ ਨੇ ਸਾਰੀਆਂ ਇਹ ਨਿਧੀ ਨੇ ਖਰਾਬ ਕੀਤੀਆਂ ਸਾਰੀਆਂ। ਆਪ ਚਿੱਲੀ ਪਤਾ ਨਹੀਂ ਕਿਆ ਬੋਲਦਾ ਰਹਿੰਦਾ ਇਹ।
पापा, अब इसको ला दो।
ਹਾਂਜੀ ਪੁੱਤ, ਓਕੇ ਬੇਟਾ। ਚਲੋ ਜੀ, ਸਬਜ਼ੀ ਆਪਣੀ ਤਿਆਰ ਹੋ ਰਹੀ ਹੈ ਜੀ, ਨਾਲ ਟੋਫੀ, ਟੋਫੀਆਂ ਵੀ ਖਾਓ।
ਟੌਫੀ ਖਾ ਲਓ। ਤੇ ਇਹ ਪਤਾ ਕਿੱਥੋਂ ਮਿਲਿਆ ਸੀ?
ਹੂੰ ਇਹ ਤਾਂ ਰਾਜਾ ਸਾਹਿਬ ਦੇ ਮਿਲੇ ਸੀ ਨਾ, ਰਾਜਾ ਸਾਹਿਬ ਗੁਰਦੁਆਰਾ ਤੋਂ ਨਾ ਉੱਥੇ ਪ੍ਰਸ਼ਾਦ ਮਿਲਿਆ ਸੀ।
ਯਾਦ ਕਰੋ। ਹਾਂ, ਉੱਥੋਂ ਪ੍ਰਸ਼ਾਦ ਮਿਲਿਆ ਸੀ।
ਚਲੋ ਜੀ, ਆਪਣੀ ਸਬਜ਼ੀ ਤਿਆਰ ਆ ਜੀ।
ਲਓ, ਖਾ ਲਓ। ਹਜੇ ਕਿੱਥੇ ਤਿਆਰ ਆ? ਤੜਕਾ ਲਾਇਆ ਹਜੇ।
ਨਹੀਂ ਤਿਆਰ ਹੋਈ? ਤਿਆਰ
ਉਦਾਂ ਹੀ ਤਿਆਰ ਆ।
ਬਸ ਤਿਆਰ ਹੋਣ ਵਾਲੀ ਹੈ ਜੀ।
ਹੂੰ, ਮੇਕਅਪ ਕਰਦੀ ਹੈ ਹਜੇ।
ਹਾਂ, ਚਲੋ ਜੀ, ਬਾਕੀ ਇਹ ਤਿਆਰ ਹੁੰਦੀ ਹੈ ਫਿਰ ਤੁਹਾਨੂੰ ਟੇਸਟ ਕਰਕੇ ਦੱਸਾਂਗੇ, ਹਨਾ।
ਹੂੰ, ਮਾਸਟਰ ਸ਼ੈਫ ਜੀ।
ਆਹ ਲੋ ਜੀ, ਫਾਈਨਲੀ ਆਪਣੀ ਰੋਟੀ ਹੋ ਗਈ ਤਿਆਰ, ਗਰਮਾ ਗਰਮ, ਨਾਲ ਹੈਗਾ ਦੇਸੀ ਘੇ, ਹਨਾ।
ਹੂੰ।
ਤੇ ਲੋ ਜੀ, ਘਰ ਦਾ ਇਹ ਦੇਸੀ ਘੇ ਹੈ ਜੀ ਆਪਣਾ। ਤੇ ਲੋ ਜੀ ਗਾਂ ਦਾ।
ਗਾਂ ਦਾ।
ਤੇ ਦੇਖੋ ਜੀ, ਫੁੱਲਮੀਆਂ ਫੁੱਲਮੀਆਂ ਰੋਟੀਆਂ,
ਹੁਣ ਨਹੀਂ ਫੁੱਲਦੀਆਂ।
ਹਲਕੀ ਹਲਕੀ ਫੁੱਲੀਆਂ ਨਹੀਂ, ਜ਼ਿਆਦਾ ਨਹੀਂ ਫੁੱਲੀਆਂ।
ਪਹਿਲਾਂ ਫੁੱਲਦੀ ਹੁੰਦੀ ਸੀ, ਹੁਣ ਨਹੀਂ ਫੁੱਲਦੀ ਰੋਟੀ।
ਹੂੰ ਚਲੋ ਜੀ, ਫਾਈਨਲੀ ਆਪਣੀ ਰੋਟੀ ਹੋ ਗਈ ਹੁਣ ਰੈਡੀ। ਤਾਂ ਹੁਣ ਆਪਾਂ ਲੈ ਕੇ ਚੱਲੀਏ ਰੋਟੀ ਆਪਣੀ।
ਖਾ ਲਓ ਰੋਟੀ। ਹੋਰ ਖਾਓ, ਐਸ਼ ਕਰੋ।
ਲੋ ਜੀ, ਭੁੱਖ ਆਪਾਂ ਨੂੰ ਬਹੁਤ ਜ਼ਿਆਦਾ ਲੱਗੀ ਹੈ ਤਾਂ ਆਪਾਂ ਪਾ ਲਈ ਹੁਣ ਆਪ ਹੀ ਸਬਜ਼ੀ, ਐ ਨਹੀਂ ਬਣਾਉਂਦੇ ਪਏ ਰੋਟੀ। ਤੇ ਲੋ ਜੀ,
ਲਿਆਓ।
ਤੇ
ਡਰਾਮੇ ਕਰਦੇ ਸਭ ਵੀਡੀਓ ਵਾਸਤੇ, ਅੱਗੇ ਤੁਸੀਂ ਰੋਟੀ ਪਾਉਂਦੇ ਆ।
ਅੱਛਾ ਜੀ, ਤੇ ਲੋ ਜੀ, ਇਹ ਜੀ ਫਰਾਂਸ ਬੀਨ ਦੀਆਂ ਫਲੀਆਂ ਜੀ।
ਹੂੰ।
ਤੇ ਨਾ
ਅੱਜ ਵੀਡੀਓ ਕਰਕੇ ਆਪ ਲੱਗੇ ਖਾਣ ਕੱਲੇ ਕੱਲੇ ਹੈ, ਤੇ ਅੱਗੇ ਮੇਰੇ ਨਾਲ ਖਾਂਦੇ ਆ ਪਾ ਕੇ।
ਨਾ ਜੀ ਨਾ,
ਚਲਾਕ ਵੱਡੇ ਬਣਦੇ ਹੈ।
ਨਹੀਂ ਯਾਰ, ਭੁੱਖ ਜਲਦੀ ਲੱਗ।
ਹਟੋ।
ਹੁਣ ਦਹੀਂ ਪਾਉਣਾ, ਦਹੀਂ ਦਹੀਂ ਪਾ ਦਿਓ ਜਲਦੀ।
ਪਾਉਣੀ ਇੱਕ ਮਿੰਟ।
ਲੋ ਜੀ, ਘਰ ਦਾ ਦਹੀਂ ਜੀ, ਆ ਦੇਖੋ ਜੀ, ਆਇਆ ਨਾ ਮਜ਼ਾ ਦੇਖ ਕੇ।
ਹੂੰ।
ਤੇ ਲੋ ਜੀ, ਖਾਓ ਦਹੀਂ ਨਾਲ ਸਬਜ਼ੀ ਨਾਲ ਘੇ ਵਾਲੀਆਂ ਰੋਟੀਆਂ।
ਚੱਕੋ ਰੋਟੀ। ਘੇ ਵਾਲੀਆਂ ਰੋਟੀਆਂ।
ਓ ਦੇਸੀ ਘੇ ਵਾਲੀਆਂ ਰੋਟੀਆਂ।
ਕਿੰਨੀਆਂ ਦਵਾਂ? ਦੋ, ਤਿੰਨ?
ਓ ਦੋ ਦਿਨ ਦੇ ਰਹੋ ਬਸ। ਤੇ ਲੋ ਜੀ ਗਾਇਸ, ਚੈੱਕ ਕਰੋ ਜੀ,
ਚੱਕੋ। ਹਮ, ਖਾਓ ਰੋਟੀ ਪਾਣੀ, ਐਸ਼ ਕਰੋ।
ਰੋਟੀ ਖਾਓ। ਲੋ ਜੀ, ਸਬਜ਼ੀ ਆਪਾਂ ਲੈ ਲਈ ਤਾਂ ਹੁਣ ਖਾਣੇ ਦਹੀਂ ਦੇ ਨਾਲ। ਚਲੋ ਜੀ, ਖਾ ਕੇ ਦੇਖੀਏ। ਹੂੰ ਬਈ ਬਹੁਤ ਵਧੀਆ ਬਣੀ ਸਬਜ਼ੀ, ਟੇਸਟੀ ਆ। ਤੇ ਹੁਣ ਮੈਂ ਖਤਮ ਕਰਨਾ। ਤੇ ਗਾਇਸ, ਅੱਜ ਦਾ ਬਲੌਗ ਕਿੱਦਾਂ ਦਾ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ। ਹੈ ਹੋਣਾ ਛੋਟਾ ਬਲੌਗ I think, ਤੇ ਬਾਕੀ ਦੇਖਦੇ ਆ। ਤੇ ਇਹਨੂੰ ਜਰੂਰ ਸਪੋਰਟ ਕਰਿਓ, ਤੇ ਜੇ ਵਧੀਆ ਲੱਗਾ ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਵੱਧ ਤੋਂ ਵੱਧ। ਤੇ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਨਾਲ। ਤਦ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।